ਚਾਰ ਚਾਰ ਚੱਕਰ ਨੇ, ਸਾਨੂੰ ਤਾਂ ਇਹ ਸੜਕ ਤੇ ਜਾਂਦਿਆਂ ਉਹਦਾ ਹੀ ਡਰ ਲੱਗਦਾ ਕਿਤੇ ਮੋਟਰਸਾਈਕਲ ਥੱਲਿਓ ਆਪਣੇ ਆਪ ਹੀ ਨਾ ਨਿਕਲ ਜਾਏ। 8 ਮਹੀਨਿਆਂ ਬਾਅਦ ਹੁਣ ਆਹ ਸੜਕ ਬਣਾਉਣ ਲੱਗੇ ਨੇ ਤੇ ਸੜਕ ਆ ਤੁਹਾਡੇ ਸਾਹਮਣੇ ਆ, ਵੇਖ ਲਓ ਵੀ ਸਾਰੀ ਉੱਦਾਂ ਹੀ ਹੱਥ ਮੁੱਠ ਭਰੇ ਤੇ ਮੁੱਠ ਨੂੰ ਰੋੜੀ ਆਈ ਜਾਂਦੀ ਹੈ ਵੀ ਕਾਲਾ ਤੇਲ ਹੀ ਪਾਏ, ਲੁੱਕ ਤਾਂ ਪਾਈ ਨਹੀਂ।
ਫਿਰੋਜ਼ਪੁਰ ਦੇ ਵਿੱਚ ਨਵੀਆਂ ਬਣਾਈਆਂ ਜਾ ਰਹੀਆਂ ਲਿੰਕ ਸੜਕਾਂ ਤੇ ਘਟੀਆ ਮਟੀਰੀਅਲ ਪਾਉਣ ਦੇ ਅਨੇਕਾਂ ਹੀ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਜੇਕਰ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਰਖੜੀ ਰੋਡ ਤੇ ਬਣਾਈ ਜਾ ਰਹੀ ਸੜਕ ਤੇ ਵੀ ਅਜਿਹਾ ਹੀ ਕੁਝ ਨਜ਼ਰ ਆ ਰਿਹਾ ਹੈ। ਸੜਕ ਤੇ ਘਟੀਆ ਮਟੀਰੀਅਲ ਪਾ ਜਿੱਥੇ ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ ਹੈ, ਉੱਥੇ ਹੀ ਲੋਕਾਂ ਦੇ ਟੈਕਸ ਦੇ ਪੈਸੇ ਵੀ ਖਰਾਬ ਕੀਤੇ ਜਾ ਰਹੇ ਨੇ। ਇਸ ਮੌਕੇ ਤੇ ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਸੜਕ ਦੇ ਠੇਕੇਦਾਰ ਦੇ ਵੱਲੋਂ ਘਟੀਆ ਮਟੀਰੀਅਲ ਪਾਉਣ ਦੇ ਕਾਰਨ ਲੁੱਕ ਕਿਧਰੇ ਵੀ ਨਜ਼ਰ ਨਹੀਂ ਆ ਰਹੀ ਅਤੇ ਸਾਰੀ ਦੀ ਸਾਰੀ ਬਜਰੀ ਉਖੜ ਕੇ ਬਾਹਰ ਆ ਚੁੱਕੀ ਹੈ, ਜਿਸ ਦੇ ਨਾਲ ਰਾਤ ਦੇ ਸਮੇਂ ਕਈ ਹਾਦਸੇ ਵਾਪਰ ਚੁੱਕੇ ਨੇ। ਇਸ ਦੇ ਨਾਲ ਹੀ ਲੋਕਾਂ ਦਾ ਕਹਿਣਾ ਹੈ ਕਿ ਜਦ ਇਸ ਰੋਡ ਦਾ ਕੰਮ ਚਾਲੂ ਕੀਤਾ ਗਿਆ ਸੀ ਤਾਂ ਸ਼ਹਿਰੀ ਵਿਧਾਇਕ ਰਣਬੀਰ ਸਿੰਘ ਭੁੱਲਰ ਖੁਦ ਇਸ ਸੜਕ ਦਾ ਜਾਇਜ਼ਾ ਲੈਣ ਗਏ ਸੀ ਅਤੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਇਹ ਰੋਡ ਤਿਆਰ ਕਰਵਾਉਣ ਦੇ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਇਹ ਰੋਡ ਬਣਨ ਤੋਂ ਪਹਿਲਾਂ ਹੀ ਟੁੱਟ ਚੁੱਕਿਆ ਹੈ। ਉਹਨਾਂ ਕਿਹਾ ਕਿ 15 ਸਾਲ ਬਾਅਦ ਇਸ ਰੋਡ ਦੀ ਸੁਣੀ ਗਈ ਸੀ, ਪਰ ਇਸ ਰੋਡ ਨੂੰ ਬਣਨ ਤੋਂ ਪਹਿਲਾਂ ਹੀ ਤੋੜ ਦਿੱਤਾ ਗਿਆ, ਜਿਸ ਦੇ ਨਾਲ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਰੋਡ ਤੇ ਦੁਬਾਰਾ ਵਧੀਆ ਮਟੀਰੀਅਲ ਪਾ ਕੇ ਇਸ ਨੂੰ ਤਿਆਰ ਕਰਵਾਇਆ ਜਾਵੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਇਹ ਤੁਸੀਂ ਇਹ ਸੜਕ ਤੋਂ ਲੰਘ ਰਹੇ ਹੋ, ਤੁਹਾਨੂੰ ਸੜਕ ਕਿਵੇਂ ਲੱਗ ਰਹੀ ਹੈ?
ਵੀਰ ਜੀ, ਸਾਡਾ ਤਾਂ ਦਿਹਾੜੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਚੱਕਰ ਨੇ, ਸਾਨੂੰ ਤਾਂ ਇਹ ਸੜਕ ਤੇ ਜਾਂਦਿਆਂ ਉਹਦਾ ਹੀ ਡਰ ਲੱਗਦਾ ਕਿਤੇ ਮੋਟਰਸਾਈਕਲ ਥੱਲਿਓ ਆਪਣੇ ਆਪ ਹੀ ਨਾ ਨਿਕਲ ਜਾਵੇ, ਵੀ ਇੰਨਾ ਬੁਰਾ ਹਾਲ ਹੈ। ਅਜੇ 4 ਦਿਨ ਹੋਏ ਸੜਕ ਬਣੀ ਨੂੰ ਤੇ ਆ ਤੁਹਾਡੇ ਸਾਹਮਣੇ ਹੀ ਵੇਖ ਲਓ ਵੀ ਰੋੜੀ ਆਪਣੇ ਆਪ ਹੀ ਇਕੱਠੀ ਹੋਈ ਪਈ ਐ, ਜਿਵੇਂ ਕਾਲਾ ਤੇਲ ਪਾਇਆ ਹੁੰਦਾ, ਲੁੱਕ ਤਾਂ ਪਾਈ ਨਹੀਂ। ਸੜਕ ਦਾ ਬਹੁਤ ਮਾੜੇ ਹਾਲ ਨੇ,
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ ਜੀ। ਪਹਿਲਾਂ ਤਾਂ ਘੱਟੋ ਘੱਟ 7-8 ਮਹੀਨੇ ਤੇ ਇਹਨਾਂ ਨੇ ਇਕੱਲਾ ਪੱਥਰ ਹੀ ਮੋਟਾ ਪਾ ਕੇ ਗਟਕਾ ਪਾ ਕੇ ਛੱਡ ਛੱਡਿਆ। ਜੇ 7-8 ਮਹੀਨਿਆਂ ਬਾਅਦ ਹੁਣ ਆਹ ਸੜਕ ਬਣਾਉਣ ਲੱਗੇ ਨੇ ਤਾਂ ਸੜਕ ਆ ਤੁਹਾਡੇ ਸਾਹਮਣੇ ਆ, ਵੇਖ ਲਓ ਵੀ ਸਾਰੀ ਉੱਦਾਂ ਹੀ ਹੱਥ ਮੁੱਠ ਭਰੇ ਤੇ ਮੁੱਠ ਨੂੰ ਰੋੜੀ ਆਈ ਜਾਂਦੀ ਹੈ ਵੀ ਕਾਲਾ ਤੇਲ ਹੀ ਪਾਏ, ਲੁੱਕ ਤਾਂ ਪਾਈ ਨਹੀਂ ਜਮਾਂ ਹੀ, ਬਸ ਰੰਗ ਹੀ ਬਦਲਿਆ ਕ੍ਰੈਸ਼ਰ ਦਾ, ਹੋਰ ਬਹੁਤ ਬੁਰੇ ਹਾਲ ਨੇ।
ਹੂੰ ਕਹਿੰਦੇ ਐਮਐਲਏ ਵੀ ਇੱਥੇ ਜਾਇਜ਼ਾ ਲੈ ਕੇ ਗਏ ਸੀਗੇ।
MLA ਸਾਹਿਬ ਦਾ ਤਾਂ ਆਇਆਂ ਦਾ ਪਤਾ ਨਹੀਂ ਜੀ, ਬਾਕੀ ਅਸੀਂ ਤਾਂ ਡੇਲੀ ਰੂਟੀਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਚੱਕਰ ਲੱਗਦੇ ਆ।
ਹੂੰ
ਕੋਈ ਰਖੜੀ ਪਿੰਡ ਆ ਮੇਰਾ ਤੇ ਆ ਨਾਲ ਹੀ ਮੇਰਾ ਕਿਲੋਮੀਟਰ ਦੇ ਇੱਥੇ ਪੋਲਟਰੀ ਫਾਰਮ ਹੈ, ਤੇ ਫਾਰਮ ਤੇ ਤਿੰਨ ਤਿੰਨ ਚਾਰ ਚਾਰ ਚੱਕਰ ਲੱਗਦੇ ਆ, ਕਦੀ ਜਾਨਵਰ ਨੂੰ ਵੇਖਣਾ, ਕਦੀ ਬੰਦਿਆਂ ਨੂੰ ਕੋਈ ਕੰਮ ਦੱਸਣਾ, ਆਂਡਾ ਚਕਾਣਾ, ਫੀਡ ਪਵਾਉਣੀ।
ਹੂੰ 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 ਹੂੰ
ਇਸ ਕਰਕੇ ਸਾਡੇ ਤਿੰਨ ਤਿੰਨ ਚਾਰ ਚਾਰ ਚੱਕਰ ਲੱਗਦੇ। ਸਾਨੂੰ ਤਾਂ ਡਰ ਲੱਗਦਾ ਵੀ ਇਹ ਸੜਕ ਅੱਜ ਅਜੇ 4 ਦਿਨਾਂ ਦੇ ਵਿੱਚ ਇਹ ਹਾਲ ਹੋ ਗਿਆ ਹੈ ਤੇ ਲੌਂਗ ਟਾਈਮ ਕਿੱਥੋਂ ਚੱਲੂਗੀ।
ਹੂੰ ਕੀ
ਕੀ ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਦੇ ਪੈਸੇ ਜਿਹੜੇ ਟੈਕਸਾਂ ਤੋਂ ਸੜਕਾਂ ਬਣ ਰਹੀਆਂ ਜਾਂ ਵਿਕਾਸ ਦੇ ਕੰਮ ਹੋ ਰਹੇ ਆ, ਅਜਿਹੇ ਜਿਹੜੇ ਘਟੀਆ ਕਿਸਮ ਦੇ ਕੰਮਾਂ ਕਰਕੇ ਸਰਕਾਰ ਨੂੰ ਜਾਂ ਲੋਕਾਂ ਦੇ ਟੈਕਸਾਂ ਦੇ ਪੈਸੇ ਨੂੰ ਚੂਨਾ ਲੱਗ ਰਿਹਾ?
ਬਿਲਕੁਲ ਜੀ, ਇਹ ਜਨਤਾ ਦਾ ਰੁਪਈਆ ਜਨਤਾ ਦਾ ਲੱਗਦਾ ਜ਼ਰੂਰ ਹੈ, ਪਰ ਲੱਗਦਾ ਜਿੰਨਾ ਰੁਪਈਆ ਸਾਡੇ ਕੋਲ ਟੈਕਸ ਦੇ ਵਿੱਚ ਵਸੂਲਿਆ ਜਾਂਦਾ ਹੈ, ਜੇ ਮੰਨ ਲਓ ਸਾਡੇ ਕੋਲੋਂ 1 ਰੁਪਈਆ ਵਸੂਲਿਆ ਜਾਂਦਾ ਤੇ 1 ਰੁਪਈਏ ਦੇ ਵਿੱਚੋਂ 5 ਪੈਸੇ ਜਨਤਾ ਦੇ ਵਿੱਚ ਸਿਰਫ ਖਰਚ ਹੁੰਦੇ ਆ। ਇਹਦਾ ਤੁਸੀਂ ਅਨੁਮਾਨ ਲਾ ਸਕਦੇ ਜੀ ਵੀ ਆ ਜੋ ਕੰਡੀਸ਼ਨ ਹੈ ਇਸ ਟਾਈਮ ਸੜਕ ਦੀ, ਜਿੰਨਾ ਕੁ ਮਟੀਰੀਅਲ ਪਾਇਆ ਗਿਆ, ਸਾਡੇ ਹਿਸਾਬ ਨਾਲ ਤਾਂ ਇਹ 5 ਪੈਸੇ ਦਾ ਮਟੀਰੀਅਲ ਹੈ, ਰੁਪਈਏ ਵਾਲਾ ਮਟੀਰੀਅਲ ਹੈ ਨਹੀਂ। ਅਗਰ ਇਹ ਰੁਪਈਏ ਵਾਲਾ ਮਟੀਰੀਅਲ ਹੁੰਦਾ ਵੀ ਜਨਤਾ ਦੇ ਰੁਪਈਏ ਜਨਤਾ ਦੇ ਲੱਗਦੇ ਤੇ ਇਹ ਸੜਕ ਬਹੁਤ ਵਧੀਆ ਹੁੰਦੀ। ਜਿੱਦਾਂ ਕਿ ਹਾਈਵੇ ਬਣਦੇ ਆ, ਉਹਨਾਂ ਨੂੰ ਕੋਈ 20-20 30-30 ਸਾਲ ਵੇਖਣ ਦੀ ਲੋੜ ਨਹੀਂ ਹੈ। ਇਹ ਸਾਡੇ ਸ਼ਹਿਰ ਦਾ ਇੱਕ ਬਾਈਪਾਸ ਹੈ, ਮੱਲਾਂ ਵਾਲੇ ਤੋਂ ਰੱਖੜੀ ਰੋਡ ਫਿਰੋਜ਼ਪੁਰ ਸਿਟੀ ਨੂੰ ਇਹ ਬਾਈਪਾਸ ਹੈ। ਅੱਜ ਇਹ 4 ਦਿਨਾਂ ਵਿੱਚ ਬਾਈਪਾਸ ਦਾ ਇਹ ਹਾਲ ਹੈ ਤੇ ਤੁਸੀਂ ਇਹ ਹਿਸਾਬ ਲਾਓ ਵੀ ਕੱਲ੍ਹ ਨੂੰ, ਅੱਜ ਤਾਂ ਚਲੋ ਆਹ ਕਣਕ ਦਾ ਸੀਜ਼ਨ ਨਿਕਲ ਗਿਆ, ਅਗਰ ਜਦੋਂ ਫਿਰ ਦੁਬਾਰਾ ਝੋਨੇ ਦਾ ਸੀਜ਼ਨ ਆਉਣਾ, ਉਦੋਂ ਵੱਡੇ ਲੋਡ ਲੰਘਦੇ ਆ, ਘੋੜੇ ਟਰਾਲੇ ਲੰਘਦੇ ਆ।
ਹੂੰ
ਘੋੜੇ ਟਰਾਲੇ ਜਦੋਂ ਲੰਘਦੇ ਆ ਤੇ ਉਹ ਤਾਂ ਸੜਕ 2 ਦਿਨਾਂ ਦੇ ਵਿੱਚ ਹੀ ਪੱਟ ਜਾਂਦੇ ਆ, ਕਿ ਉਹ ਬਹੁਤ ਜ਼ਿਆਦਾ ਹੈਵੀ ਲੋਡ ਹੁੰਦਾ ਉਹਨਾਂ ਦਾ।
ਹੂੰ ਤਾਂ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਅਸੀਂ ਇਹੀ ਕਰਦੇ ਹਾਂ ਵੀ ਇਹ ਜਿਹੜੀ ਸੜਕ ਹੈ, ਸੜਕ ਬਿਲਕੁਲ ਸਹੀ ਤਰੀਕੇ ਨਾਲ ਬਣਾਈ ਜਾਵੇ,
ਮੰਗ ਕੀ ਕਰਦੇ ਹੋ? ਹੂੰ
ਜੋ ਇਹ ਸੜਕ ਲੰਮੇ ਸਮੇਂ ਤੱਕ ਚੱਲ ਸਕੇ। ਕਿਉਂ ਇਹ ਜਿਹੜੀ ਸੜਕ ਜਿਸ ਪੋਜੀਸ਼ਨ 'ਚ ਬਣੀ ਹੈ ਸੜਕ, ਇਹ ਤਾਂ ਸੜਕ 4 ਦਿਨ ਵੀ ਨਹੀਂ ਚੱਲੀ।
ਠੀਕ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਗ੍ਰਾਮ ਪੰਚਾਇਤ ਪਿੰਡ ਖਾਨੇਕਲ ਦਾ ਮੈਂ ਮੈਂਬਰ ਹਾਂ ਜੀ।
ਕੀ ਪਰੇਸ਼ਾਨੀ ਹੈ?
ਪਰੇਸ਼ਾਨੀ ਇਹ ਹੈ ਜੀ, ਇਹ ਸੜਕ ਮੱਲਾਂ ਵਾਲਾ ਤੋਂ ਫਿਰੋਜ਼ਪੁਰ ਨੂੰ ਜੋੜਦੀ ਹੈ ਜੀ।
ਹੂੰ
ਇਹ ਬਾਈਪਾਸ ਹੈ ਜੀ ਮੇਨ।
ਹੂੰ
ਇਹਦੇ ਤੇ ਬਹੁਤ ਹੈਵੀ ਟ੍ਰੈਫਿਕ ਨਿਕਲਦਾ ਜੀ, ਕਿਉਂਕਿ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਨੋ ਐਂਟਰੀ ਹੈ ਜੀ ਹੈਵੀ ਵਾਹਨ ਦੀ।
ਹੂੰ ਹੂੰ
ਜਿੰਨੇ ਵੀ ਹੈਵੀ ਵਾਹਨ ਆ ਸਾਰੇ ਇਸ ਰੋਡ ਤੋਂ ਹੀ ਨਿਕਲਦੇ ਆ। ਖਾਨੇਕਲ ਦਾ ਪਿੰਡ ਹੈ ਜੀ, ਸਰਕਾਰੀ ਸਕੂਲ ਆ, ਉੱਥੇ ਬੱਚੇ ਜਾਂਦੇ ਆ ਜੀ। 14-15 ਸਾਲਾਂ ਬਾਅਦ ਸਾਡੀ ਸੁਣੀ ਗਈ ਸੀ, ਸੜਕ ਬਣਨ ਲੱਗੀ ਸੀਗੀ ਤੇ ਸੜਕ ਬਣਨੀ ਕੀ ਹੈ ਜੀ, 3 ਦਿਨ ਹੋ ਗਏ ਸੜਕ ਬਣਦੇ ਨੂੰ ਤੇ ਅੱਜ ਟੁੱਟ ਵੀ ਗਈ ਹੈ ਜੀ।
ਹੂੰ ਹੂੰ
ਬੱਚੇ ਸਕੂਲ ਆਉਂਦੇ ਜਾਂਦੇ ਡਿੱਗਦੇ ਪਏ ਆ ਜੀ। ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ ਵੀ ਇਹ ਸੜਕ ਦਾ ਚੰਗੀ ਤਰ੍ਹਾਂ ਹੱਲ ਹੋਵੇ। ਭੁੱਲਰ ਸਾਹਿਬ ਵੀ ਪਰਸੋਂ ਆਏ ਸੀਗੇ ਜੀ, ਉਹ ਵੀ ਕਹਿੰਦੇ ਸੀਗੇ ਵੀ ਬਿਆਨ ਦੇ ਗਿਆ ਸੀ ਉਹ ਵੀ ਸੜਕ ਬਹੁਤ ਵਧੀਆ ਬਣਾਵਾਂਗੇ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ।
ਹੂੰ ਹੂੰ ਹੂੰ
ਪਰ ਦਿੱਕਤ ਕੀ ਆਉਣੀ ਹੈ ਜੀ, 2 ਦਿਨ ਟੱਪੇ ਆ, ਸੜਕ ਸਾਰੀ ਖਿਲਰ ਗਈ ਹੈ ਜੀ, ਟੁੱਟ ਗਈ।
ਹੂੰ
ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਜੀ ਇਹ ਸੜਕ ਦੁਬਾਰਾ ਰਿਪੇਅਰ ਕਰਕੇ ਦੁਬਾਰਾ ਬਣਾਈ ਜਾਵੇ, ਇਸ ਠੇਕੇਦਾਰ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ।
ਹੂੰ ਹੂੰ ਲਾਪਰਵਾਹੀ ਕਿਸ
ਤੇਜ਼ ਚੈਨਲ ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।